ਆਜ ਵੀ ਨਾ ਪਗਾਇਆ ਵੀ ਆ ਇਹ ਇਹਨੂੰ ਅੱਖ ਲਾ ਦੇ ਯਾਰ ਆਹਨੇ ਰੋਜ਼ ਭੱਜਦਾ ਨਹੀਂ ਬੰਦੇ ਤਾਂ ਕੀ ਗੱਲ ਮੁੜ ਕੇ ਰੋੜੀ ਦੱਸ ਗਈ ਇੱਥੇ ਮਾਰ ਚੱਲ ਚੱਲਬ ਕੀ ਹਾਲ ਆ ਪੁੱਤ ਵਧੀਆ ਤੇ ਉਹ ਦੇ ਗਿਆ ਅੱਜ ਪੈਸੇ ਅੱਜ ਦਾ ਟਿਕਟ ਅੱਜ ਦਾ ਟਿਕਟ ਆਠ ਆ ਠੀਕ ਹੈ ਉਚਲੇ ਕਰੀ ਤਾ ਸਿੰਘ ਜੀ ਮੈਂ ਠੀਕ ਹੈ ਦੇਖ ਬੜੀ ਗੁਦਰੀਓ ਬਣ ਗਈ ਜੇ ਤੁਹਾਨੂੰ ਦੋਨਾਂ ਨੂੰ ਦੁਬਾਰਾ ਦੇਖ ਲਿਆ ਤੇ ਦੇਖ ਲਈ ਦੁਬਾਰਾ ਫਿਰ ਜਿੰਮੰਦੀ ਚ ਲਾਉਣਾ ਨਹੀਂ ਹੈ ਠੀਕ ਹੈ ਆਹੋ ਯਕੀਨ ਨੂੰ ਲੂ ਰੋ ਕਹਿੰਦਾ ਸਰਕਾਰ ਮਕਾਉਂਦੀ ਐ ਸਰਕਾਰ ਨੇ ਬੋਲਾ ਇਸਕੋ ਵੇਚ ਲਈ ਸੰਸ਼ੇ ਹੈਗਾ ਇਧਰ ਕੋਈ ਹਿਬਿਸ਼ਨ ਨਾ ਠੀਕਾ ਨਾ ਅਸੀਂ ਫੋਨ ਦੇਣਾ ਬਿਹਾਰ ਦਿਨ ਦਰband ਕੋਈ ਚ ਵੀ ਦਰband ਹੋਗੀ ਹੋਊਗੀ ਵੀਰੇ ਟੈਕ ਚੈੱਕ ਕਰੀਦਾ ਜਰੂਰ ਤੁਮਨੇ ਰਾਜਾ ਦੇ ਹਿੱਸਾ ਨਾ ਕਰੋ ਜੋ ਜੋ ਮੈਂ ਤੁਹਾਨੂੰ ਦੋ ਰੋਲ ਕਾਈ ਤੋਂ ਮੈਂ ਜਿਹੜਾ ਜਹਾਜ਼ ਕਰਦੇ ਆ ਲੈ ਕੇ ਜਾ ਲੈ ਜਾ ਮਾੜੇ ਬਾਰੇ ਮਾੜੇ ਤੇ ਕੀ ਕਰਨੀ ਤਾਂ ਅੱਜ ਇਹ ਰਿਪਰਟ ਕੰਸੀਡਰ ਕਰ ਦੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਆਪਾ ਗੁਰਵਿੰਦਰ ਸਿੰਘ ਦਲਪੰਥ ਬੁੱਢਾ ਦਲ। ਅੱਜ ਅਸੀਂ ਬੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਜੋ ਵੀ ਰੇੜੀਆਂ ਜਿੱਥੇ ਨਸ਼ੇ ਦਾ ਵਪਾਰ ਹੁੰਦਾ ਬੀੜੀ ਸਿਕਟ ਜਰਦਾ ਹੋਰ ਨਸ਼ੇਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ ਇਕੱਲੀਆਂ ਬੀੜੀ ਸਿਕਟ ਜਰਦਾ ਨਹੀਂ ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਤੱਕਾ ਲੱਗ ਰਿਹਾ ਉਸ ਦੇ ਨਾਲ। ਦੇ ਵੀ ਸਰਕਾਰ ਵੱਲੋਂ ਵੀ ਰੋਕੇ ਹੋਇਆ ਨਹੀਂ ਪਬਲਿਕ ਪਲੇਸ ਤੇ ਕੋਈ ਨਿਰਚਾਲਤ ਮਕੂ ਨਹੀਂ ਬੱਤ ਪਾਉਂਦਾ ਪਰ ਜੇ ਦੇਖਿਆ ਜਾ ਹਸਪਤਾਲ ਚ ਵੀ ਜਾਂ ਸਿੱਖਿਆਦਾਰੇ ਹੰਨਪੋੜੇ ਵੀ ਸਭ ਜੀ ਬੰਨਲੀ ਚਲੇ ਜਾਂ ਬਸ ਸਟੈਂਡ ਤੇ ਸ਼ਰੀ ਅੰਬਾ ਵਿਖੇ ਤਾਂ ਵੀ ਇੱਥੇ ਕੀ ਤਵੀ ਜਾਂਦਾ ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ ਚਲੋ ਆਪਣੇ ਦੇਸ਼ ਦੀ ਲੋਕ ਨੇ ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ ਪਰ ਜੋ ਉਹਨਾਂ ਦੀਆਂ ਮਾਰੀਆਂ ਭੇੜੀਆਂ ਆਤਾਂ ਨੇ ਆਪਣੇ ਪੰਜਾਬ ਦੇਸ਼ ਕਲਚਰ ਨੂੰ ਦੇ ਰਹੇ ਨੇ ਪੰਜਾਬ ਦੇ ਵਿੱਚ ਨਸ਼ੀਤਾਂ ਬਾਕੂ ਦਾ ਕੋਈ ਕਲਚਰ ਨਹੀਂ ਹੈਗਾ ਠੀਕ ਆ ਇਹ ਉਹ ਕਲਚਰ ਆਪ ਦਾ ਇੱਥੇ ਫੈਲਾ ਰਹੇ ਨੇ 100% ਰੇੜੀਆਂ ਵਾਲੇ ਆਪ ਤਾਂ ਬਾਕੂ ਵੀਡੀ ਸਿਕਟ ਦਾ ਸੇਵਨ ਨਹੀਂ ਕਰਦੇ ਠੀਕ ਬਸੇ ਸਰਕਾਰ ਕਹਿੰਦੀ ਵੀ ਤਮਾਕੂ ਬੰਦ ਹੋਣਾ ਚਾਹੀਦਾ ਕੈਂਸਰ ਬਣਾਉਂਦਾ ਇੱਕ ਪਾਸੇ ਜੇ ਦੇਖਿਆ ਜਾ ਤਾਂ ਬਠਿੰਡਾ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ ਉਹ ਕਿਉਂ ਨਹੀਂ ਬੰਦ ਕਰਾਉਂਦੇ ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ ਵੱਡੇ ਘਰਾਣਿਆਂ ਤੋਂ ਪੈਸਾ ਹੁੰਦਾ ਇਸੇ ਨਾਲ ਸਿਰਫ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦਿਓ ਮਾਰੇ ਬੰਦੇਲ ਜਿਆਦਾ ਛਿਤੀ ਜਾਓਗੇ ਹੁਣ ਜਿਵੇਂ ਚਿੱਟੇ ਆਲੇ ਦੇ ਲਾਲੋ ਚਿੱਟੇ ਆਲੇ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਕੀ ਮੰਗ ਕੀਤੀ ਗਈ ਹੈ ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਪੋਖੇ ਖੁੱਲੇ ਨੇ ਕਰਿਆਨੇ ਦੀਆਂ ਦੁਕਾਨਾਂ ਦੇ ਬੀੜੀਆਂ ਸਿਕਟਾਂ ਵਿਕ ਰੀਆਂ ਨੇ ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਕਟਾਂ ਵੇਚਣ ਦਾ ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ ਪੋਖੇ ਵਾਲਿਆਂ ਕੋਲੇ ਹੈ ਨਹੀਂ ਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ ਕਰਿਆਨੇ ਵਾਲੇ ਇਨਸਟੂਮੈਂਟ ਦੇ ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼ ਹੈ ਮੈਂ ਸਿੱਖਿਆਦਾਰਿਆ ਸਕੂਲ ਕਰਦਾ ਹਾਂ ਜਾ ਪਰ ਤਾਂ ਅਕਸਰ ਆਉਂਦੇ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ ਪਰ ਇਹ ਨਾਲ ਬੈਠੇ ਵਿੱਚ 200 ਮੀਟਰ ਕੀ ਬਾਬਾ ਇਹ ਪਰਸਾਣਾਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਾਬੇ ਪੀ ਕੇ ਜਾਂਦੇ ਕਹਿਣਾ ਨਹੀਂ ਚਾਹੀਦਾ ਪਰ ਪਰਸਾਣਾਗਰ ਦੇ ਵਿੱਚ ਗੁਰੂ ਘਰ ਆ ਇਸ ਟਾਈਮ ਬੰਦ ਆ ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਉੱਥੇ ਅੰਦਰ ਵੜ ਕੇ दारू ਵੀ ਪੀਂਦੇ ਆ ਵੀੜੀਆਂ ਸਿੱਟਾਂ ਵੀ ਕਰਦੇ ਨਸ਼ੇੜੀ ਕਰਦੇ ਸਭ ਕੁਝ ਕਰ ਰਹੇ ਆ ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਜੇ ਹੁਣ ਅਸੀਂ ਇਸ ਤੰ ਮੋਰਚਾ ਲਾਇਆ ਜੋ ਵੀ ਬੀੜੀ ਸਿਕਟ ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ ਉਹਦਾ ਢੱਲੇ ਨਾਲ ਸੌਦਾ ਲੱਗੂਗਾ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਡੀਸੀ ਸਾਹਿਬ ਤੋਂ ਇਹ ਹੀ ਮੰਗਾ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਨੇ ਆ ਦੇਖਦੇ ਆ ਵੀ ਕੀ ਕਾਰਵਾਈ ਪਾਉਂਦੇ ਆ ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਆਪ ਅਸੀਂ ਰੋਡ ਤੇ ਉਤਰ ਜਾਾਂਗੇ ਫਿਰ